ਜ਼ੋਨ ਬੀ ਦੇ ਦਫ਼ਤਰ ਦੇ ਵਿੱਚ ਹੁਣ ਧਰਮਪੁਰਾ ਚੌਂਕੀ ਨੂੰ ਸ਼ਿਫਟ ਕਰ ਦਿੱਤਾ ਗਿਆ ਹੈ।
ਸਾਰਿਆਂ ਨੂੰ ਦੱਸਤਾ ਜੀ, ਇੱਧਰ ਸਹੀ ਰਹੂਗਾ ਵਿਚਾਲੇ ਸ਼ਹਿਰ ਦੇ। ਨਹੀਂ ਨਹੀਂ ਜੀ, ਠੀਕ ਹੈ ਜੀ, ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਇੱਥੇ।
ਫਿਰ ਪੱਕੇ ਤੌਰ ਤੇ ਹੁਣ ਇੱਥੇ ਹੀ ਚੌਂਕੀ ਬਣਾਈ?
ਫਿਲਹਾਲ ਤੇ ਜੇ ਆਰਜੀ ਆਈ ਆ, ਦੇਖਦੇ ਹਾਂ ਅਫਸਰਾਂ ਨਾਲ ਗੱਲ ਕਰਕੇ।
ਪੱਕੇ ਤੌਰ ਤੇ ਚੌਂਕੀ ਦੀ ਜਗ੍ਹਾ ਨਹੀਂ ਮਿਲਦੀ ਤਾਂ ਜਿਹੜੀ ਇਹ ਧਰਮਪੁਰਾ ਚੌਂਕੀ ਹੈ, ਇਹ ਜ਼ੋਨ ਬੀ ਐਮਸੀਐਲ ਦੇ ਦਫ਼ਤਰ ਦੇ ਵਿੱਚ ਹੀ ਰਹੇਗੀ। ਲੁਧਿਆਣਾ ਦੀ ਇੱਕ ਹੋਰ ਚੌਂਕੀ ਸ਼ਿਫਟ ਕਰ ਦਿੱਤੀ ਗਈ ਹੈ। ਦੱਸ ਦਈਏ ਕਿ ਕੁਝ ਪੰਜਾਬ ਦੇ ਜਿਹੜੇ ਬੁਰੇ ਸਮੇਂ ਦੇ ਦੌਰਾਨ ਕਈ ਚੌਂਕੀਆਂ ਜਿਹੜੀਆਂ ਨੇ ਖੋਲ੍ਹੀਆਂ ਗਈਆਂ ਸੀਗੀਆਂ ਔਰ ਉਹਨਾਂ ਵਿੱਚੋਂ ਹੁਣ ਕਈ ਚੌਂਕੀਆਂ ਨੂੰ ਜਿਹੜਾ ਜ਼ਮੀਨ ਦੇ ਮਾਲਕਾਂ ਨੇ ਖਾਲੀ ਕਰਵਾਉਣਾ ਸ਼ੁਰੂ ਕਰ ਦਿੱਤਾ ਹੈ। ਉਸੇ ਤਰ੍ਹਾਂ ਅੱਜ ਧਰਮਪੁਰਾ ਚੌਂਕੀ ਜੋ ਸ਼ਿੰਗਾਰ ਸਿਨੇਮਾ ਦੇ ਪਰਿਸਰ ਦੇ ਵਿੱਚ ਮੌਜੂਦ ਸੀਗੀ, ਉਹਨੂੰ ਵੀ ਸ਼ਿਫਟ ਕਰ ਦਿੱਤਾ ਗਿਆ ਹੈਗਾ। ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਇੱਥੇ ਗੇਟ ਨੂੰ ਹੁਣ ਤਾਲਾ ਲੱਗ ਚੁੱਕਾ ਹੈ। ਧਰਮਪੁਰਾ ਚੌਂਕੀ ਜੋ ਡਿਵੀਜ਼ਨ ਨੰਬਰ ਤਿੰਨ ਦੇ ਅਧੀਨ ਆਉਂਦੀ ਹੈ ਔਰ ਸ਼ਿੰਗਾਰ ਸਿਨੇਮਾ ਦੀਆਂ ਤਸਵੀਰਾਂ ਨੇ ਜਿੱਥੇ ਚੌਂਕੀ ਖੋਲ੍ਹੀ ਗਈ ਸੀਗੀ, ਉਸ ਚੌਂਕੀ ਨੂੰ ਹੁਣ ਸ਼ਿਫਟ ਕਰ ਦਿੱਤਾ ਗਿਆ ਹੈਗਾ। ਇੱਥੋਂ ਤੁਸੀਂ ਦੇਖ ਸਕਦੇ ਹੋ ਪੁਲਿਸ ਦੇ ਲੱਗੇ ਹੋਏ ਬੋਰਡ ਔਰ ਉਹ ਸਾਰੀਆਂ ਚੀਜ਼ਾਂ ਹਟਾ ਦਿੱਤੀਆਂ ਗਈਆਂ ਨੇ। ਨਾ ਹੁਣ ਇੱਥੇ ਲਿਖਿਆ ਹੋਇਆ ਹੈ ਧਰਮਪੁਰਾ ਚੌਂਕੀ, ਨਾ ਪੁਲਿਸ ਚੌਂਕੀ, ਸਾਰੇ ਬੋਰਡ ਹਟਾ ਦਿੱਤੇ ਗਏ ਹੈ। ਅੰਦਰ ਇਹਦੇ ਚੌਂਕੀ ਬਣੀ ਹੋਈ ਸੀ, ਸਾਰਾ ਸਮਾਨ ਸ਼ਿਫਟ ਕਰ ਦਿੱਤਾ ਗਿਆ ਔਰ ਗੇਟ ਨੂੰ ਤਾਲਾ ਲਗਾ ਦਿੱਤਾ ਗਿਆ ਹੈ। ਇੱਧਰ ਦੀ ਰਸਤਾ ਵੀ ਜਿਹੜਾ ਹੈ ਬੰਦ ਕਰ ਦਿੱਤਾ ਗਿਆ। ਔਰ ਸ਼ਿੰਗਾਰ ਸਿਨੇਮਾ ਦੀ ਇਹ ਪ੍ਰਾਪਰਟੀ ਹੈ ਔਰ ਇਸ ਦੇ ਮਾਲਿਕ ਵੱਲੋਂ ਜਿਹੜੀ ਹੈ ਇਹ ਚੌਂਕੀ ਜਿਹੜੀ ਹੈ ਖਾਲੀ ਕਰਵਾ ਲਈ ਗਈ ਹੈਗੀ ਹੈ। ਹਾਲਾਂਕਿ ਸ਼ਿੰਗਾਰ ਸਿਨੇਮਾ ਦੇ ਵਿੱਚ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਬਹੁਤ ਬੜਾ ਇੱਕ ਕਾਂਡ ਹੋਇਆ ਸੀ, ਬੰਬ ਬਲਾਸਟ ਹੋਇਆ ਸੀਗਾ, ਜਿਸ ਤੋਂ ਬਾਅਦ ਇੱਥੇ ਦੇ ਇਲਾਕੇ ਦੇ ਨਿਵਾਸੀਆਂ ਦੀ ਸੁਰੱਖਿਆ ਲਈ ਜਿਹੜੀ ਹੈ ਇੱਥੇ ਚੌਂਕੀ ਖੋਲ੍ਹੀ ਗਈ ਸੀਗੀ। ਲੇਕਿਨ ਹੁਣ ਇਸ ਏਰੀਏ ਦੇ ਜਿਹੜੇ ਲੋਕ ਨੇ, ਖਾਸ ਕਰਕੇ ਧਰਮਪੁਰਾ ਚੌਂਕੀ ਨੂੰ ਲੱਗਣ ਵਾਲੇ ਏਰੀਆਜ਼ ਨੇ, ਉਹਨਾਂ ਨੂੰ ਕਿੱਥੇ ਜਾ ਕੇ ਆਪਣੀ ਰਿਪੋਰਟ ਦਰਜ ਕਰਵਾਉਣੀ ਪਏਗੀ ਜਾਂ ਫਿਰ ਚੌਂਕੀ ਨਾਲ ਰਿਲੇਟਡ ਆਪਣੇ ਕੰਮ ਕਿੱਥੇ ਜਾ ਕੇ ਕਰਵਾਉਣੇ ਪੈਣਗੇ, ਉਹ ਤੁਹਾਨੂੰ ਦੱਸ ਦਿੰਨੇ ਆ। ਇਹ ਚੌਂਕੀ ਜਿਹੜੀ ਹੈ ਹੁਣ ਆਰਜ਼ੀ ਤੌਰ ਤੇ ਸ਼ਿਫਟ ਕੀਤੀ ਗਈ ਹੈ ਔਰ ਇਹ ਚੌਂਕੀ ਕਿਸ ਜਗ੍ਹਾ ਤੇ ਸ਼ਿਫਟ ਕੀਤੀ ਗਈ ਹੈ, ਇਹ ਵੀ ਦੀਆਂ ਤਸਵੀਰਾਂ ਵੀ ਤੁਹਾਨੂੰ ਅਸੀਂ ਦਿਖਾਵਾਂਗੇ। ਧਰਮਪੁਰਾ ਚੌਂਕੀ ਬਦਲ ਕੇ ਜਿਸ ਜਗ੍ਹਾ ਤੇ ਆਈ ਹੈ, ਉਸ ਜਗ੍ਹਾ ਤੇ ਮੌਜੂਦ ਹਾਂ। ਤੁਹਾਨੂੰ ਸਭ ਤੋਂ ਪਹਿਲਾਂ ਦਿਖਾ ਦਿੰਨੇ ਆ ਕਿ ਇਹ ਬੋਰਡ ਤੁਸੀਂ ਦੇਖ ਸਕਦੇ ਹੋ, ਇਹ ਨਗਰ ਨਿਗਮ ਦਾ ਦਫ਼ਤਰ ਹੈ, ਜ਼ੋਨ ਬੀ ਹੈ। ਜ਼ੋਨ ਬੀ ਦੇ ਦਫ਼ਤਰ ਦੇ ਵਿੱਚ ਹੁਣ ਧਰਮਪੁਰਾ ਚੌਂਕੀ ਨੂੰ ਸ਼ਿਫਟ ਕਰ ਦਿੱਤਾ ਗਿਆ ਹੈ। ਸ਼ਿੰਗਾਰ ਦੇ ਨਾਲ ਲੱਗਦੇ ਏਰੀਆ ਦੇ ਜਿਹੜੇ ਲੋਕ ਨੇ, ਅਗਰ ਉਹਨਾਂ ਨੂੰ ਪੁਲਿਸ ਦੀ ਥਾਈਂ ਕੋਈ ਕੰਮ ਪੈਂਦਾ ਹੈ ਤਾਂ ਉਹਨਾਂ ਨੂੰ ਹੁਣ ਜ਼ੋਨ ਬੀ ਦੇ ਨਗਰ ਨਿਗਮ ਦੇ ਦਫ਼ਤਰ ਦੇ ਗੇਟ ਨੰਬਰ ਦੋ ਦੇ ਬਿਲਕੁਲ ਸਾਹਮਣੇ ਆਣਾ ਹੋਏਗਾ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਬਿਲਕੁਲ ਸਾਹਮਣੇ ਧਰਮਪੁਰਾ ਚੌਂਕੀ ਡਿਵੀਜ਼ਨ ਨੰਬਰ ਤਿੰਨ ਦਾ ਬੋਰਡ ਲੱਗ ਚੁੱਕਾ ਹੈਗਾ ਔਰ ਇਸ ਗੇਟ ਨੰਬਰ ਦੋ ਤੋਂ ਤੁਸੀਂ ਅੰਦਰ ਵੜ ਕੇ ਧਰਮਪੁਰਾ ਚੌਂਕੀ ਦੇ ਵਿੱਚ ਜਾ ਸਕਦੇ ਹੋ ਔਰ ਇਸ ਜਗ੍ਹਾ ਦੇ ਉੱਤੇ ਧਰਮਪੁਰਾ ਚੌਂਕੀ ਨੂੰ ਹੁਣ ਸ਼ਿਫਟ ਕਰ ਦਿੱਤਾ ਗਿਆ ਹੈਗਾ। ਇੱਥੇ ਬੋਰਡ ਜਿਹੜਾ ਲਗਾ ਦਿੱਤਾ ਗਿਆ ਹੈਗਾ।
ਚੌਂਕੀ ਧਰਮਪੁਰਾ ਥਾਣਾ ਡਿਵੀਜ਼ਨ ਨੰਬਰ ਤਿੰਨ ਦਾ ਇਹ ਬੋਰਡ ਹੈ ਲਗਾ ਦਿੱਤਾ ਹੈ, ਜਿੱਥੇ ਧਰਮਪੁਰਾ ਚੌਂਕੀ ਨੂੰ ਹੁਣ ਸ਼ਿਫਟ ਕੀਤਾ ਗਿਆ ਹੈ। ਇਸ ਜਗ੍ਹਾ ਦੇ ਉੱਤੇ ਇਹ ਜਿਹੜੀ ਹੈ ਚੌਂਕੀ ਬਣਾਈ ਗਈ ਹੈ। ਹਾਲਾਂਕਿ ਇਹ ਕਿਆ ਆਰਜ਼ੀ ਤੌਰ ਤੇ ਬਣਾਈ ਗਈ ਹੈ ਜਾਂ ਫਿਰ ਪੱਕੇ ਤੌਰ ਤੇ ਚੌਂਕੀ ਹੁਣ ਇੱਥੇ ਹੀ ਰਹੇਗੀ, ਇਹ ਪੂਰੀ ਜਾਣਕਾਰੀ ਜਿਹੜੀ ਹੈ ਜੋ ਇੱਥੇ ਦੇ ਸੰਬੰਧਿਤ ਅਧਿਕਾਰੀ ਨੇ ਉਹਨਾਂ ਨਾਲ ਗੱਲਬਾਤ ਕਰਕੇ ਪਤਾ ਕਰਦੇ ਹਾਂ ਕਿ ਕਿਆ ਹੁਣ ਚੌਂਕੀ ਜਿਹੜੀ ਹੈ ਇਸੀ ਜਗ੍ਹਾ ਤੇ ਰਹੇਗੀ, ਇੱਥੇ ਹੀ ਚੌਂਕੀ ਨੂੰ ਜਿਹੜਾ ਸ਼ਿਫਟ ਕੀਤਾ ਜਾਏਗਾ ਜਾਂ ਫਿਰ ਹਲੇ ਆਰਜ਼ੀ ਤੌਰ ਤੇ ਨਗਰ ਨਿਗਮ ਦਫ਼ਤਰ ਜ਼ੋਨ ਬੀ ਦੇ ਵਿੱਚ ਇਹ ਚੌਂਕੀ ਸ਼ਿਫਟ ਕੀਤੀ ਗਈ ਹੈ। ਧਰਮਪੁਰਾ ਚੌਂਕੀ ਨੇ ਜ਼ੋਨ ਬੀ ਦੇ ਨਗਰ ਨਿਗਮ ਦੇ ਦਫ਼ਤਰ ਦੇ ਵਿੱਚ ਇੱਥੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈਗਾ। ਇੱਥੇ ਤੁਸੀਂ ਦੇਖ ਸਕਦੇ ਹੋ ਅਫਸਰ ਸਾਹਿਬਾਨ, ਕਰਮਚਾਰੀ ਜਿਹੜੇ ਨੇ ਆਪਣਾ ਕੰਮ ਕਰ ਰਹੇ ਨੇ, ਟੇਬਲ ਕੁਰਸੀਆਂ ਇੱਥੇ ਲਗਾ ਦਿੱਤੀਆਂ ਗਈਆਂ ਨੇ। ਔਰ ਸਭ ਤੋਂ ਬੜੀ ਗੱਲ ਹੈ ਕਿ ਇਸ ਚੌਂਕੀ ਨੂੰ ਹੁਣ ਐਮ ਸੀ ਐਲ ਦਫ਼ਤਰ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ ਹੈਗਾ। ਹਾਲਾਂਕਿ ਇਹ ਚੌਂਕੀ ਪਤਾ ਕਰਾਂਗੇ ਕਿ ਆਰਜ਼ੀ ਤੌਰ ਤੇ ਸ਼ਿਫਟ ਕੀਤੀ ਗਈ ਹੈਗੀ ਹੈ ਜਾਂ ਫਿਰ ਹੁਣ ਇਹ ਚੌਂਕੀ ਇਸੀ ਜਗ੍ਹਾ ਤੇ ਰਹੇਗੀ, ਪਰ ਤੁਹਾਨੂੰ ਦੱਸ ਦਈਏ ਕਿ ਇੱਥੇ ਮੁਲਾਜ਼ਮ ਜਿਹੜੇ ਨੇ ਮੌਜੂਦ ਨੇ ਔਰ ਧਰਮਪੁਰਾ ਚੌਂਕੀ ਦੇ ਵਿੱਚ ਲਗਾਤਾਰ ਕੰਮ ਜਿਹੜਾ ਉਹ ਜਾਰੀ ਹੈਗਾ। ਔਰ ਸਾਹਮਣੇ ਤੁਸੀਂ ਦੇਖ ਸਕਦੇ ਹੋ ਦਫ਼ਤਰ ਇੰਚਾਰਜ ਦਾ ਇੱਧਰ ਦਫ਼ਤਰ ਬਣਾ ਦਿੱਤਾ ਗਿਆ ਹੈਗਾ। ਇੰਚਾਰਜ ਜਿਹੜੇ ਨੇ ਉਹ ਇੱਧਰ ਬੈਠਣਗੇ, ਇਸ ਜਗ੍ਹਾ ਤੇ ਬੈਠਣਗੇ। ਅਗਰ ਤੁਹਾਨੂੰ ਪੁਲਿਸ ਸੰਬੰਧਿਤ ਕੋਈ ਵੀ ਜਿਹੜੀ ਜ਼ਰੂਰਤ ਪੈਂਦੀ ਹੈ ਤਾਂ ਤੁਸੀਂ ਧਰਮਪੁਰਾ ਚੌਂਕੀ ਜਿਹੜੀ ਹੈ ਐਮ ਸੀ ਐਲ ਦਫ਼ਤਰ ਦੇ ਵਿੱਚ ਇੱਥੇ ਆ ਸਕਦੇ ਹੋ। ਇੱਥੇ ਮੁੱਖ ਅਫਸਰ ਜਿਹੜੇ ਨੇ ਉਹ ਮੌਜੂਦ ਨੇ, ਅਫਸਰ ਆਪਣੇ ਦਫ਼ਤਰ ਦੇ ਵਿੱਚ ਬੈਠੇ ਹੋਏ ਨੇ, ਗੱਲਬਾਤ ਕਰ ਲੈਂਦੇ ਆ ਇਹਨਾਂ ਨਾਲ। ਧਰਮਪੁਰਾ ਚੌਂਕੀ ਦੇ ਵਿੱਚ ਮੁੱਖ ਇੰਚਾਰਜ, ਮੁੱਖ ਅਫਸਰ ਜਿਹੜੇ ਨੇ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਸਰ, ਉਧਰੋਂ ਸ਼ਿੰਗਾਰ ਤੋਂ ਜਿਹੜੀ ਹੈ ਚੌਂਕੀ ਸ਼ਿਫਟ ਕਰਕੇ ਹੁਣ ਜ਼ੋਨ ਬੀ ਦੇ ਵਿੱਚ ਲਿਆਂਦੀ ਗਈ ਹੈ, ਇਹ ਕੀ ਆਰਜ਼ੀ ਤੌਰ ਤੇ ਰਹੇਗੀ ਜਾਂ ਫਿਰ ਪੱਕੇ ਤੌਰ ਤੇ ਹੁਣ ਇੱਥੇ ਹੀ ਚੌਂਕੀ ਬਣਾਈ ਜਾਏਗੀ?
ਫਿਲਹਾਲ ਤੇ ਜੇ ਆਰਜੀ ਆਈ ਆ, ਦੇਖਦੇ ਹਾਂ ਅਫਸਰਾਂ ਨਾਲ ਗੱਲ ਕਰਕੇ ਵੀ ਜਿਵੇਂ ਹੋਊਗਾ।
ਅੱਛਾ, ਇੱਧਰ ਹੁਣ ਅਪਰੋਚ ਸਹੀ ਰਹੇਗੀ ਜਿਹੜੇ ਲੋਕ ਜਿਨ੍ਹਾਂ ਨੂੰ
ਸਾਰਿਆਂ ਨੂੰ ਦੱਸਤਾ ਜੀ, ਇੱਧਰ ਸਹੀ ਰਹੂਗਾ, ਵਿਚਾਲੇ ਸ਼ਹਿਰ ਦੇ। ਹਾਂਜੀ ਹਾਂਜੀ, ਨੇੜੇ,
ਤੇ ਲੋਕਾਂ ਨੂੰ ਜਿਹੜੀ ਹੁਣ ਆਲੇ ਦੁਆਲੇ ਦੇ ਲੋਕ ਹੈ, ਕਿਆ ਇਹ ਜਗ੍ਹਾ ਸਫੀਸ਼ੀਐਂਟ ਹੈਗੀ ਹੈ ਇੱਧਰਲੇ ਪਾਸੇ, ਕਿਉਂਕਿ ਜ਼ਿਆਦਾ ਦੂਰ ਨਹੀਂ ਹੈ, ਸ਼ਿੰਗਾਰ ਤੋਂ ਜ਼ਿਆਦਾ ਦੂਰ ਨਹੀਂ ਹੈ?
ਹਾਂ ਨੇੜੇ ਹੀ ਆ ਜੀ ਸ਼ਿੰਗਾਰ ਤੋਂ, ਸਭ ਨੂੰ ਪਤਾ ਲੱਗ ਗਿਆ ਜੀ।
ਤੇ ਹੁਣ ਕੋਈ ਪੱਕੀ ਚੌਂਕੀ ਦੀ ਮੰਗ ਕੀਤੀ ਹੈ ਜਾਂ ਅਧਿਕਾਰੀਆਂ ਤੱਕ ਗੱਲ ਕੀਤੀ ਹੈ ਸਰ?
ਨਹੀਂ, ਫਿਲਹਾਲ ਤੇ ਇੱਥੇ ਜੇ ਬੈਠੇ ਆ, ਫਿਰ ਕਰਾਂਗੇ ਜੀ।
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 ਅੱਛਾ, ਕੋਈ ਇੱਥੇ ਕੋਈ ਦਿੱਕਤ ਜਾਂ ਪਰੇਸ਼ਾਨੀ ਆਮ ਲੋਕਾਂ ਨੂੰ ਬੈਠਣ ਉੱਠਣ ਦੀ ਜਾਂ ਕੋਈ ਇਦਾਂ ਦਾ ਕੁਝ ਪ੍ਰਬੰਧ ਕੋਈ ਜਿਹੜੀ ਲੱਗਦੀ ਹੈ ਕਿ ਇਹ ਹੋਣਾ ਚਾਹੀਦਾ ਜਾਂ ਸਾਰੀ ਚੀਜ਼ ਕੰਪਲੀਟ ਹੋ ਚੁੱਕੀ ਹੈ?
ਨਹੀਂ ਨਹੀਂ ਜੀ, ਠੀਕ ਹੈ ਜੀ, ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਇੱਥੇ।
ਤੇ ਇੱਥੇ ਜਿਹੜਾ ਪੂਰਾ ਅਰੇਂਜਮੈਂਟ ਕਰ ਦਿੱਤਾ ਗਿਆ। ਤੁਸੀਂ ਇੱਥੇ ਦੇਖ ਸਕਦੇ ਹੋ, ਪੂਰੀਆਂ ਕੁਰਸੀਆਂ ਜਿਹੜੀਆਂ ਨੇ ਲਗਾਈਆਂ ਹੋਈਆਂ ਨੇ, ਸਿਟਿੰਗ ਦੀ ਪੂਰੀ ਵਿਵਸਥਾ, ਬੈਠਣ ਦੀ ਪੂਰੀ ਵਿਵਸਥਾ ਔਰ ਬਾਹਰ ਜਿਹੜਾ ਮੁਲਾਜ਼ਮਾਂ ਲਈ ਵੀ ਪੂਰਾ ਪ੍ਰਬੰਧ ਕਰ ਦਿੱਤਾ ਗਿਆ। ਹਾਲਾਂਕਿ ਚੌਂਕੀ ਜਿਹੜੀ ਹੈ ਆਰਜ਼ੀ ਹੈ, ਅਫਸਰਾਂ ਤੱਕ ਜਿਹੜੀ ਹੈ ਮੰਗ ਕੀਤੀ ਗਈ ਹੈਗੀ ਹੈ ਕਿ ਪੱਕੇ ਤੌਰ ਤੇ ਇੱਕ ਚੌਂਕੀ ਨੂੰ ਜਿਹੜੀ ਹੈ ਜਗ੍ਹਾ ਦੇ ਦਿੱਤੀ ਜਾਵੇ, ਲੇਕਿਨ ਫਿਲਹਾਲ ਜਦੋਂ ਤੱਕ ਅ, ਜਿਹੜੀ ਹੈ ਪੱਕੇ ਤੌਰ ਤੇ ਚੌਂਕੀ ਦੀ ਜਗ੍ਹਾ ਨਹੀਂ ਮਿਲਦੀ, ਤਾਂ ਜਿਹੜੀ ਇਹ ਧਰਮਪੁਰਾ ਚੌਂਕੀ ਹੈ ਇਹ ਜ਼ੋਨ ਬੀ ਐਮਸੀਐਲ ਦੇ ਦਫ਼ਤਰ ਦੇ ਵਿੱਚ ਹੀ ਰਹੇਗੀ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.